ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਹਾ ਵਿਖੇ ਕਿਸਾਨ ਜਥੇਬੰਦੀ ਵੱਲੋਂ ਵਲਟੋਹਾ ਰੋਡ ਜਾਮ ਕਰਕੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਪੁਤਲਾ ਸਾੜਿਆ ਗਿਆ ਅਤੇ ਬਠਿੰਡਾ ਵਿਖੇ ਕਿਸਾਨਾਂ ਤੇ ਹੋਈ ਲਾਠੀ ਚਾਰਜ ਦਾ ਵੀ ਜੰਮ ਕੇ ਵਿਰੋਧ ਕੀਤਾ ਗਿਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਵਲਟੋਹਾ ਦੇ ਪ੍ਰਧਾਨ ਮੇਹਰ ਸਿੰਘ ਤਲਵੰਡੀ ਅਤੇ ਸੁਖਦੇਵ ਸਿੰਘ ਦੁਬਲੀ, ਦਲਬੀਰ ਸਿੰਘ ਭੂਰਾ ਨੇ ਕਿਹਾ ਕਿ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਲਗਾਤਾਰ ਕਿਸਾਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਕਿਸਾਨਾਂ ਪ੍ਰਤੀ ਗਲਤ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਜੋ ਕਿ ਕਿਸਾਨ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ।
ਹਾਂਜੀ ਪ੍ਰਧਾਨ ਜੀ, ਇਹ ਜਿਹੜਾ ਪੁਤਲਾ ਫੂਕਿਆ ਜਾ ਰਿਹਾ, ਕਿਸ ਮਕਸਦ ਨੂੰ ਲੈ ਕੇ ਸਾੜਿਆ ਜਾ ਰਿਹਾ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਸੁਖਦੇਵ ਸਿੰਘ ਦੁਬਲੀ ਜ਼ੋਨ ਵਲਟੋਹਾ ਤੋਂ ਬੇਨਤੀ ਕਰ ਰਿਹਾ ਵੀ ਅੱਜ ਜਿਹੜਾ ਇਹ ਵਿਰੋਧ ਕਰ ਰਹੇ ਆ, ਆਪਾਂ ਪੁਤਲਾ ਫੂਕਣ ਡਏ ਆ ਰਵਨੀਤ ਬਿੱਟੂ ਦਾ। ਵੇਖੋ ਜੀ, ਰਵਨੀਤ ਬਿੱਟੂ ਨੇ ਬਿਆਨ ਜਿਹੜਾ ਵਾ ਵਿਵਾਦਿਤ ਬਿਆਨ ਦਿੱਤਾ ਵਾ ਵੀ ਕਿਸਾਨਾਂ ਦੀ ਜਿਹੜੀ ਆ ਜਾਇਦਾਦਾਂ ਦੀ ਜਾਂਚ ਹੋਣੀ ਚਾਹੀਦੀ ਆ। ਅਸੀਂ ਕਹਿੰਦੇ ਆ ਵੀ ਬਿਲਕੁਲ ਪੱਕੀ ਗੱਲ ਆ, ਜਾਂਚ ਹੋਣੀ ਚਾਹੀਦੀ ਆ, ਪਰ ਰਵਨੀਤ ਬਿੱਟੂ ਜੀ ਇਹਨੂੰ ਇਹਦਾ ਇਹ ਹਾਲ ਆ, ਇਹ ਲੋਕਾਂ ਦਾ ਨਕਾਰਿਆ ਆ ਲੋਕਾਂ ਵੱਲੋਂ ਇਹ, ਕਿਉਂਕਿ ਇਹ ਜਿਸ ਤਰ੍ਹਾਂ ਕੁੜੀ ਆਪਣੇ ਪੇਕਿਆਂ ਤੋਂ ਭੱਜ ਕੇ ਜਾ ਕੇ ਵਿਆਹ ਕਰਵਾਉਂਦੀ ਆ ਨਾ, ਉਹਨਾਂ ਨੂੰ ਜਿਹੜੇ ਮਾਪੇ ਆ ਨਕਾਰ ਦਿੰਦੇ ਆ, ਇਹਨੂੰ ਲੋਕਾਂ ਨੇ ਨਕਾਰਿਆ ਆ ਤੇ ਭਾਜਪਾ ਦੇ ਵਿੱਚ ਜਾ ਕੇ ਅਮਿਤ ਸ਼ਾਹ ਨਾਲ ਲਾਵਾਂ ਲੈ ਕੇ ਇਹ ਉਹਨਾਂ ਦੇ ਸਹੁਰਿਆਂ ਦੇ ਘਰ ਜਾ ਕੇ ਨਾ ਚੰਗੀਆਂ ਗੱਲਾਂ ਕਰਕੇ ਤੇ ਵਿਵਾਦਿਤ ਬਿਆਨ ਦੇ ਕੇ ਇਹ ਚੰਗਾ ਬਣਨਾ ਚਾਹੁੰਦਾ। ਪਰ ਅਸੀਂ ਇਹਨੂੰ ਦੱਸਣਾ ਚਾਹੁੰਦੇ ਆ ਵੀ ਤੇਰੇ ਦਾਦੇ ਦੇ ਜਿਹੜੇ ਬੁੱਚੜਪੁਣਾ ਜਿਹੜਾ ਉਹਨੇ ਪੰਜਾਬ ਦੇ ਨੌਜਵਾਨਾਂ ਨਾਲ ਖੂਨੀ ਖੇਡ ਖੇਲਿਆ, ਉਹਦੇ ਖੂਨ ਦੇ ਅਜੇ ਤੁਹਾਡੇ ਹੱਥ ਰੰਗੇ ਹੋਏ ਆ। ਅਜੇ ਤੁਸੀਂ ਇੰਨੀਆਂ ਗੱਲਾਂ ਕਰਨ ਦੇ ਯੋਗ ਨਹੀਂ ਜੇ, ਇਧਰੋਂ ਭੱਜ ਕੇ ਉਧਰ ਤੂੰ ਤੇ ਮਤਲਬ ਹਰਿਆ ਹੋਇਆ ਬੰਦਾ। ਇਸ ਕਰਕੇ ਜਿਹੜਾ ਤੂੰ ਬਿਆਨ ਦਿੱਤਾ, ਅਸੀਂ ਆਨੇ ਆ ਵੀ ਉੱਤੋਂ ਸ਼ੁਰੂ ਕਰ ਦਿਓ ਕੋਈ ਵਧੀਆ ਏਜੰਸੀ ਜਿਹੜੀ ਆ ਕੇਂਦਰ ਤੋਂ ਲੈ ਕੇ ਸਟੇਟ ਪੰਜਾਬ ਤੱਕ ਔਰ ਕਿਸਾਨਾਂ ਤੱਕ ਸਾਰਿਆਂ ਦਾ ਜਿਹੜਾ ਵਾ ਜਾਂਚ ਹੋਵੇ, ਜਿਹੜਾ ਦੋਸ਼ੀ ਪਾਇਆ ਜਾਂਦਾ ਉਹਨੂੰ ਸਖਤ ਤੋਂ ਸਦਾ ਸਖਤ ਜਿਹੜੀ ਆ ਸਜ਼ਾ ਦਿੱਤੀ ਜਾਵੇ। ਉਹਦੇ ਵਿਰੋਧ ਚ ਅੱਜ ਅਸੀਂ ਜਿਹੜਾ ਵਾ ਪੁਤਲਾ ਫੂਕ ਰਹੇ ਹਾਂ।
ਹਾਂਜੀ, ਇਹ ਪੁਤਲਾ ਸਾੜਿਆ ਗਿਆ ਤੁਹਾਡਾ, ਕਿਸ ਮਕਸਦ ਨੂੰ ਲੈ ਕੇ ਸਾੜਿਆ ਗਿਆ ਜੀ?
ਦੇਖੋ, ਅੱਜ ਪੁਤਲਾ ਸਾੜਨ ਦਾ ਜੋ ਮਕਸਦ ਆ ਵੀ ਭਾਜਪਾ ਦਾ, ਮੈਂ ਤਾਂ ਗੁੰਡਾ ਹੀ ਕਹੂੰਗਾ, ਨਵਨੀਤ ਬਿੱਟੂ ਨਹੀਂ ਕਹੂੰਗਾ, ਗੁੰਡਾਗਰਦੀ ਜੋ ਇਹਨੇ ਪੰਜਾਬ ਦੇ ਵਿੱਚ ਫੈਲਾਈ ਹੋਈ, ਉਹ ਵਾਰ-ਵਾਰ ਬਿਆਨ ਦੇਣ ਤੋਂ ਇਹ ਗੁਰੇਜ਼ ਨਹੀਂ ਕਰਦਾ, ਕਿਉਂਕਿ ਪਹਿਲਾਂ ਇਹੋ ਹੀ ਨਵਨੀਤ ਬਿੱਟੂ ਵੀ ਪਹਿਲਾਂ ਕਿਸਾਨਾਂ ਦਾ ਸਮਰਥਨ ਰਿਹਾ, ਵੀ ਕਿਸਾਨਾਂ ਦੇ ਹੱਕ 'ਚ ਬਿਆਨ ਦਿੰਦਾ ਸੀ। ਹੁਣ ਜਿਹੜੇ ਬਿਆਨ ਦੇ ਰਿਹਾ, ਅਸੀਂ ਆਨੇ ਵੀ ਇਹ ਭਾਜਪਾ ਨੂੰ ਚਾਹੀਦਾ ਇੱਥੇ ਐਕਸ਼ਨ ਲਵੇ, ਇੱਥੇ ਪਰਚਾ ਦਰਜ ਕਰਾਏ ਔਰ ਇਹਨੂੰ ਆਪਣੀ ਪਾਰਟੀ 'ਚੋਂ ਬਾਹਰ ਕੱਢੇ। ਅਗਰ ਜੇ ਇੱਦਾਂ ਦੇ ਬਿਆਨ ਦਿੰਦਾ ਰਿਹਾ ਤੇ ਇਹ ਖਮਿਆਜਾ ਬੀਜੇਪੀ ਨੇ ਅੱਗੇ ਵੀ ਭੁਗਤਿਆ ਤੇ ਫਿਰ ਭੁਗਤਣ ਲਈ ਤਿਆਰ ਹੋ ਜੇ, ਇਹਦਾ ਖਮਿਆਜਾ ਬੀਜੇਪੀ ਨੂੰ ਭੁਗਤਣਾ ਪਊਗਾ।
ਇੱਕ ਬਠਿੰਡੇ ਜਿਹੜਾ ਲਾਠੀ ਚਾਰਜ ਹੋਇਆ, ਉੱਤੇ ਕੀ ਕਹਿਣਾ ਚਾਹੁੰਦੇ ਜੀ?
ਬਹੁਤ ਮੰਦਭਾਗਾ ਹੋਇਆ, ਨਹੀਂ ਹੋਣਾ ਚਾਹੀਦਾ। ਇਹ ਸਾਰੀਆਂ ਸਰਕਾਰਾਂ ਜ਼ਿੰਮੇਵਾਰ ਆ। ਅਸੀਂ ਕਹਿੰਦੇ ਆ ਵੀ ਇਹ ਇਹ ਸਰਕਾਰ ਦਾ ਇਹਨਾਂ ਕੰਮਾਂ, ਹੁਣ ਮੰਡੀਆਂ ਦੇ ਵਿੱਚ ਕਿਸਾਨ ਰੋਡਿਆ ਚੋਂ, ਇਹਨਾਂ ਕੰਮਾਂ ਦੇ ਵਿੱਚ ਕਿਸੇ ਦਾ ਕੋਈ ਧਿਆਨ ਨਹੀਂਗਾ। ਇਹ ਲਾਠੀ ਚਾਰਜ ਕਰਾਉਣਾ ਬਹੁਤ ਮੰਦਭਾਗਾ ਹੈ। ਇਹ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਭੁਗਤਣਾ ਪਊਗਾ, ਸੈਂਟਰ ਸਰਕਾਰ ਨੂੰ ਭੁਗਤਣਾ ਪਊਗਾ। ਇਹ
ਪੁਤਲਾ ਸਾੜਿਆ ਗਿਆ ਤੁਹਾਡੇ ਵੱਲੋਂ, ਕਿਸ ਵਿਸ਼ੇ ਨੂੰ ਲੈ ਕੇ ਸਾੜਿਆ ਗਿਆ ਜੀ?
ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਔਰ ਦੋ ਫੋਰਮਾਂ ਵੱਲੋਂ ਜੋ ਪਿਛਲੇ ਦਿਨੀ ਇੱਕ ਐਲਾਨ ਕੀਤਾ ਕਿ ਪੂਰੇ ਪੰਜਾਬ ਦੇ ਵਿੱਚ ਮੰਤਰੀ ਭਾਜਪਾ ਦਾ ਰਣਦੀਪ ਬਿੱਟੂ, ਜਿਹਨੇ ਟਵੀਟ ਕਰਕੇ ਮੀਡੀਆ ਦੇ ਵਿੱਚ ਆ ਕੇ ਗੱਲ ਕਹੀ ਕਿ ਕਿਸਾਨਾਂ ਦੇ ਜਾਇਦਾਦਾਂ ਦੀ ਜਾਂਚ ਕਰਵਾਈ ਜਾਊਗੀ, ਜਾਂਚ, ਉਹਦੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਹਿੱਕ ਠੋਕ ਕੇ ਕਿਹਾ ਗਿਆ ਸੀ ਵੀ ਇੱਕ ਦੀ ਨਹੀਂ ਕਹਿੰਦੇ, ਸਾਡਾ ਪਿੰਡ ਦਾ ਜਿਹੜਾ ਮੈਂਬਰ ਆ, ਪਿੰਡ ਦੀ ਇਕਾਈ ਤੋਂ ਲੈ ਕੇ ਸੂਬਾ ਔਰ ਸਟੇਜ ਤੱਕ ਜਿਹੜਾ ਵੀ ਸਾਡਾ ਨੁਮਾਇੰਦਾ ਉਹਦੀ ਜਾਂਚ ਕਰਵਾਈ ਜਾਵੇ, ਪਰ ਮੰਤਰੀਆਂ ਦੀ, ਐਮਐਲਆਂ ਦੀ, ਐਮਪੀਆਂ ਦੀ ਵੀ ਜਾਂਚ ਹੋਣੀ ਚਾਹੀਦੀ ਆ ਤੇ ਸ਼ਰੇਆਮ ਲੋਕਾਂ ਦੇ ਵਿੱਚ ਬਹਿ ਕੇ ਹੋਣੀ ਚਾਹੀਦੀ, ਲੋਕਾਂ ਦੇ ਵਿੱਚ ਪਬਲਿਕ 'ਚ ਬਹਿ ਕੇ ਤੇ ਉਹ ਜਾਂਚ ਹੋਣੀ ਚਾਹੀਦੀ ਆ ਵੀ ਜਦੋਂ ਜਥੇਬੰਦੀ ਚੱਲੀ ਆ ਉਦੋਂ ਤੋਂ ਜਥੇਬੰਦੀ ਆਗੂ ਕੋਲੇ ਕੀ ਸੀ ਤੇ ਅੱਜ ਕੀ ਆ, ਤੇ ਜਦੋਂ ਤੋਂ ਇਹ ਮੰਤਰੀ ਸੰਤਰੀ ਬਣੇ ਆ ਉਦੋਂ ਤੋਂ ਇਹਨਾਂ ਕੋਲੇ ਕੀ ਤੇ ਅੱਜ ਕੀ ਆ। ਤੇ ਇਹ ਗੱਲ ਠੋਕ ਕੇ ਕਹੀ ਸੀ। ਉਹਦੇ ਵਿਰੋਧ ਦੇ ਵਿੱਚ ਪੂਰੇ ਪੰਜਾਬ ਭਰ ਨਹੀਂ, ਪੂਰੇ ਭਾਰਤ ਦੇ ਵਿੱਚ ਬੀਜੇਪੀ ਸਰਕਾਰ ਦੇ ਰਵਨੀਤ ਨੀਤ ਬਿੱਟੂ ਜਿਹੜਾ ਵਾ, ਨਵਨੀਤ ਬਿੱਟੂ ਬਿੰਤੇ ਦਾ ਪੋਤਰਾ, ਜਿਹਨੇ ਸਾਡੇ ਹਜ਼ਾਰਾਂ ਨੌਜਵਾਨਾਂ ਦੇ ਖੂਨ ਦਾ ਪਿਆਸਾ ਸੀ ਤੇ ਖੂਨ ਨਾਲ ਹੱਥ ਧੋਤੇ, ਉਹ ਅੱਜ ਕਿਸਾਨਾਂ ਮਜ਼ਦੂਰਾਂ ਦੇ ਖਿਲਾਫ ਬੋਲਦਾ ਵਾ। ਅਸੀਂ ਆਨੇ ਜੇ ਤੇਰੇ ਦਮ, ਜੇ ਤੇਰੀ ਤੇ ਕਪੈਸਿਟੀ ਹੈਗੀ ਆ ਤੇ ਆ ਮੈਦਾਨ ਦੇ ਵਿੱਚ ਤੇ ਲਿਆ ਦੇ ਮੰਤਰੀ ਸੰਤਰੀ ਭਾਜਪਾ ਦੇ ਵੀ, ਕਾਂਗਰਸ ਦੇ ਵੀ, ਅਕਾਲੀਆਂ ਦੇ, ਆਮ ਦੇ ਵੀ, ਤੇ ਲਿਆ ਬਹਾ ਲੋਕਾਂ 'ਚ ਤੇ ਆ ਕਰੀਏ ਜਾਂਚ ਕਿਹਦੇ ਕੋਲੇ ਕੀ ਆ। ਤੇ ਜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਦੇ ਕੋਲੋਂ ਇੱਕ ਰੁਪਈਏ ਦੇ ਰਵਾਦਾਰ ਵੀ ਨਿਕਲੇ ਤੇ ਰਵਨੀਤ ਬਿੱਟੂ ਫਿਰ ਇੱਥੋਂ ਤੱਕ ਗੱਲ ਹੀ ਛਿੱਤਰ ਤੁਹਾਡਾ ਕੋ ਸਿਰ ਸਾਡਾ ਹੋਊਗਾ। ਤੇ ਜਿਹੜਾ ਤੂੰ ਪੰਜਾਬ ਨੂੰ ਖਾਧਾ ਤੁਹਾਂ, ਜਿਹੜਾ ਪੰਜਾਬ ਨੂੰ ਨਿਚੋੜਿਆ ਤਾਂ ਲਹੂ ਪੰਜਾਬ ਦਾ, ਤੇ ਫਿਰ ਇਹ ਅਸੀਂ ਵੇਖਾਂ ਤੇ ਕੀ ਕਰਨਾ, ਫਿਰ ਫਿਰ ਅਸੀਂ ਵੇਖਾਂ ਤੇ ਉਹ ਕਿਸ ਤਰ੍ਹਾਂ ਕਰਨਾ ਵਾ। ਇਹ ਠੋਕ ਕੇ ਗੱਲ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ। ਉਹਦੇ ਵਿਰੋਧ ਹੀ ਪੁਤਲੇ ਫੂਕਦੇ ਆ ਤੇ ਚੇਂਜ ਵੀ ਕਰਦੇ ਆ ਕਿ ਜਿੱਥੇ ਮਰਜ਼ੀ ਜਦੋਂ ਮਰਜ਼ੀ ਆ ਜਾ, ਕਰ ਲਾ ਜਿਹੜੀ ਡਿਵਾਈਡ ਕਰਨੀ ਹੂੰ, ਕਰ ਲਾ ਜਿਹੜਾ ਹਿਸਾਬ ਕਿਤਾਬ ਕਰਨਾ ਹੀ। ਤੇ ਅੱਜ ਵਲਟੋਹੇ ਦੇ ਵਿੱਚ ਭਾਈ ਝਾੜੂ ਸਿੰਘ ਜੋਨ ਵਲਟੋਹਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਵੱਲੋਂ ਅੱਜ ਵਲਟੋਹੇ ਅੱਡੇ ਪੁਤਲਾ ਫੂਕਿਆ ਗਿਆ।
ਇੱਕ ਜਿਹੜਾ ਬਠਿੰਡੇ ਲਾਠੀ ਚਾਰਜ ਹੋਇਆ, ਉੱਤੇ ਕੀ ਕਹਿਣਾ ਚਾਹੁੰਦੇ?
ਕੱਲ ਭਗਵੰਤ ਮਾਨ ਸਰਕਾਰ ਬੁਖਲਾਹ ਵਿੱਚ ਆ ਕੇ, ਜੋ ਭਗਵੰਤ ਮਾਨ ਸਰਕਾਰ ਨਾਜਾ ਵਾ, ਉਹਦੀ ਸਰਕਾਰ ਨੇ ਕੱਲ ਰਾਈ ਕੇ ਪਿੰਡ ਵਾ ਬਠਿੰਡੇ ਦੇ ਵਿੱਚ, ਉੱਥੇ ਲੋਕਾਂ ਨੂੰ ਪੰਜੀ ਪੰਜੀ ਤੀਹ ਦਿਨ ਹੋ ਗਿਆ ਝੋਨੇ ਦੇ ਬੈਠਿਆਂ ਨੂੰ। ਰਾਤ ਦੀ ਕਰਤੂਤ ਇਹ ਆ ਕੱਲ ਦੀ ਕਿ ਕਿਸਾਨਾਂ ਤੇ ਲਾਠੀ ਚਾਰਜ ਕੀਤਾ ਗਿਆ, ਉਹਦਾ ਝੋਨਾ ਚੁੱਕ ਕੇ ਲੈ ਜਾਓ। ਤਿੰਨ ਕਿਸਾਨ ਸਾਡੇ ਫੱਟੜ ਕੀਤੇ ਆ। ਸਾਡੀਆਂ ਮੀਟਿੰਗਾਂ ਚੱਲ ਰਹੀਆਂ ਵਾ। ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਵੱਡੇ ਅਕਸ਼ਰ ਲਾਂਗੇ, ਵੱਡੇ ਅਕਸ਼ਰ। ਇਹ ਝੋਨਾ ਪੰਜਾਬ ਸਰਕਾਰ ਨੇ ਲਵਾਇਆ ਵਾ, ਨਵੀਆਂ ਨਵੀਆਂ ਵੈਰਾਈਟੀਆਂ ਬਣਾ ਕੇ ਲਿਆਈਆਂ ਵਾ, ਨਵੇਂ ਨਵੀਆਂ ਫਸਲਾਂ ਦੇ ਢੰਗ ਬਣਾਏ ਨਾ। ਜੇ ਨਵੇਂ ਨਵੇਂ ਬੀਜ ਲਿਆਉਣੇ, ਚੁੱਕਣੇ ਕਿੰਨੇ ਫਿਰ?
ਕਦੀ ਨਾ ਛੱਬੀ ਨਹੀਂ ਚੁੱਕਣਾ, ਕਦੀ ਦਸ ਨਹੀਂ ਚੁੱਕਣਾ, ਕਦੀ ਹੋਰ ਕੋਈ ਨਹੀਂ ਚੁੱਕਣਾ। ਇਹਦਾ ਕੀ ਮਤਲਬ? ਇਸ ਕਰਕੇ ਅੱਜ ਅਸੀਂ ਜਿਹੜਾ ਇੱਥੇ ਪੁਤਲਾ ਫੂਕਿਆ, ਸਾਡਾ ਵੱਡਾ ਵਿਰੋਧ ਇਹ ਆ, ਵੱਡਾ ਵਿਰੋਧ ਇਹ ਆ ਕਿ ਰਾਈ ਕੇ ਜਿਹੜਾ ਝੋਨੇ ਤੇ ਬੈਠੇ ਕਿਸਾਨਾਂ ਦੇ ਮਜ਼ਦੂਰਾਂ ਤੇ ਹੱਤਿਆਚਾਰ ਆ, ਉਹਦਾ ਹਿਸਾਬ ਕਿਤਾਬ ਸਰਕਾਰ ਕਰੇ, ਨਹੀਂ ਤੇ ਆਉਣ ਵਾਲੇ ਸਮੇਂ 'ਚ ਵੱਡੇ ਐਕਸ਼ਨ ਕਰਾਂਗੇ।
ਇੱਕ ਮਿੰਟ, ਇੱਕ ਮਿੰਟ, ਇੱਕ ਆਪਸ਼ਨ ਲੈਣੀ ਮੈਂ। ਇੱਕ ਇੱਕ ਮਨਪ੍ਰੀਤ ਬਾਦਲ ਵੱਲੋਂ ਲੋਕਾਂ ਨੂੰ ਲਾਲਚ ਦਿੱਤਾ ਜਾ ਰਿਹਾ ਕਿ ਤੁਹਾਨੂੰ ਰੇਲਵੇ 'ਚ ਨੌਕਰੀਆਂ ਦਵਾ ਦਾਂਗੇ ਜਾਂ ਹੋਰ ਕਿਸੇ ਮਹਿਕਮੇ 'ਚ ਨੌਕਰੀਆਂ ਦਵਾ ਦਾਂਗੇ।
ਇਹ ਲੋਕਾਂ ਦੀ ਸਮਝਦਾਰੀ ਆ। ਇਹ ਤਾਂ ਭਗਵੰਤ ਮਾਨ ਨੇ ਕਿਹਾ ਸੀ ਭੈਣਾਂ ਨੂੰ ਕਿ ਹਜ਼ਾਰ ਰੁਪਈਆ ਤੁਹਾਡੇ ਖਾਤੇ 'ਚ ਆ ਜਾਊਗਾ, ਅਜੇ ਤੱਕ ਨਹੀਂ ਆਇਆ। ਇਹ ਤਾਂ ਕੈਪਟਨ ਨੇ ਪੰਜਾਬ ਨੂੰ ਉਜਾੜਿਆ, ਉਹਨੇ ਕਿਹਾ ਸੀ ਵੀ ਤੁਸੀਂ ਸਰਾਣੇ ਬਾਂਹ ਦਾ ਸੌਂ ਜਾਓ, ਕਰਜ਼ਾ ਸਾਰਾ ਮੈਂ ਤਾਰੂੰਗਾ, ਨਹੀਂ ਤਾਰਿਆ। ਪੰਜ ਸਾਲ ਕਰਕੇ ਸਰਕਾਰ ਚਲੇ ਗਿਆ ਰਾਜ ਕਰਕੇ। ਇੱਕ ਨਹੀਂ, ਜਿੰਨੇ ਵੀ ਮੰਤਰੀ ਆਉਂਦੇ, ਭਾਵੇਂ ਉਹ ਮਨਪ੍ਰੀਤ ਬਾਦਲ ਆ, ਭਾਵੇਂ ਉਹ ਕੈਪਟਨ ਆ, ਭਾਵੇਂ ਹੋਰ ਵੀ ਕੋਈ ਆ ਜੇ, ਇਹ ਝੂਠੇ ਆ। ਝੂਠ ਦਾ ਸਹਾਰਾ ਇਹਨਾਂ ਲੋਕਾਂ ਲੈਣਾ ਕਿ ਨਹੀਂ ਲਾਉਣਾ, ਉਹ ਇਹਨਾਂ ਦੇ।